ਬੱਚੇ ਸਮਝਦੇ ਘੱਟ ਆ, ਕਾਪੀ ਵੱਧ ਕਰਦੇ ਆ। ਬੱਚਿਆਂ ਦੇ ਸਾਹਮਣੇ ਜਿਹੜੀ ਐਕਟੀਵਿਟੀ ਕਰੋਗੇ, ਉਹਨਾਂ ਨੇ ਉਹ ਕਰਨੀ ਆ। ਜੇ ਉਹਨਾਂ ਨੂੰ ਤੁਸੀਂ ਧੱਕੇ ਨਾਲ ਸਮਝਾਓਗੇ, ਉਹ ਇਰੀਟੇਟ ਹੋ ਕੇ ਢੀਠ ਹੋ ਜਾਣਗੇ। ਤੁਸੀਂ, ਮੈਂ ਜਿਵੇਂ ਕਿਹਾ ਸੀ, ਮੈਂ ਲੱਗਿਆ ਹੋਇਆ, ਤੁਸੀਂ ਲੱਗੇ ਹੋਏ ਹੋ, ਤੁਹਾਡੇ ਬੱਚਿਆਂ ਨੇ ਤੁਹਾਨੂੰ ਦੇਖ ਕੇ ਕਾਪੀ ਕਰਨਾ। ਤੁਸੀਂ ਗਲਾਸ ਮੂਹਰੇ ਬੋਤਲ ਰੱਖ ਲਈ, ਤੁਹਾਡੇ ਨਾਲ ਬਹਿ ਕੇ ਬੋਤਲ ਪੀਣਗੇ। ਤੁਸੀਂ ਫਰੂਟ ਰੱਖ ਲਿਆ, ਫਰੂਟ ਖਾਣਗੇ। ਤੁਸੀਂ ਮਿਹਨਤ ਕਰਨ ਲੱਗ ਜਾਓਗੇ, ਤੁਹਾਡੇ ਨਾਲ ਮਿਹਨਤ ਲਾਉਣਗੇ। ਬੱਚਿਆਂ ਦੇ ਸਾਹਮਣੇ ਚੰਗੀਆਂ ਚੀਜ਼ਾਂ ਦਿਖਾਉਣੀਆਂ, ਪੇਸ਼ ਕਰਨੀਆਂ ਬਹੁਤ ਜ਼ਰੂਰੀ ਨੇ। ਟੀਵੀ ਮਾਫੀਆ ਨੇ ਮਾਰਕੀਟਿੰਗ ਜਿਹੜੀ ਏਡੀ ਸਾਡੀ ਮਿਲੀਅਨ ਬਿਲੀਅਨ ਡਾਲਰਾਂ ਦੀ ਜਿਹੜੀ ਮਾਰਕੀਟ ਆ, ਉਹ ਇੰਨੀ ਉਹਨਾਂ ਨੇ ਬੱਚਿਆਂ ਨੂੰ ਕੈਪਚਰ ਕਰ ਲਿਆ। ਉਹਨਾਂ ਨੇ ਬੱਚੇ ਲਾਤੇ ਕਾਰਟੂਨਾਂ ਤੇ। ਹੁਣ ਕਾਰਟੂਨ ਦੇ ਵਿੱਚ ਨਾਲ ਹੀ ਬੱਚਿਆਂ ਨੂੰ ਖਾਣੇ ਦੀ ਐਡ ਦੇਣ ਲੱਗ ਗਏ। ਉਹ ਬੱਚੇ ਕਾਰਟੂਨ ਤੋਂ ਬਿਨਾਂ ਰੋਟੀ ਨਹੀਂ ਖਾਂਦੇ, ਫੋਨ ਦੇਖੇ ਬਿਨਾਂ ਰੋਟੀ ਨਹੀਂ ਖਾਂਦੇ। ਜਿਹੜੀ ਉਹਦੇ 'ਚ ਐਡ ਆਉਂਦੀ ਆ, ਬੱਚੇ ਉਹੀ ਚੀਜ਼ ਭਾਲਦੇ ਆ।
ਭਾਲਦੇ ਆ।
ਹੁਣ ਉਹ ਜਿਹੜਾ ਬੱਚਿਆਂ ਨੂੰ ਖਵਾਇਆ ਜਾ ਰਿਹਾ ਸਕੂਲਾਂ ਦੇ ਵਿੱਚ, ਸਾਡਾ ਆਪਦਾ ਘਰ ਦਾ ਖਾਣਾ ਛੱਡ ਕੇ ਸਾਨੂੰ ਮੈਗੀਆਂ, ਸਾਨੂੰ ਤਲੀਆਂ ਹੋਈਆਂ, ਸਾਨੂੰ ਜੈਮ, ਫਾਸਟ ਫੂਡ ਵੱਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੁਣ ਸਪੈਸ਼ਲੀ ਇਹਨਾਂ ਚੀਜ਼ਾਂ ਲਈ ਟ੍ਰੇਨ ਕੀਤਾ ਜਾਂਦਾ ਵੀ ਅੱਜ ਮੈਗੀ ਡੇ ਆ, ਅੱਜ ਫਲਾਨਾ ਡੇ ਆ।
ਹਾਂ।